News99 ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਜਿੰਦਰ ਸਹੋਤਾ ਤੇ ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਵੱਡਾ ਖੁਲਾਸਾ ਕਰਨ ਜਾ ਰਹੇ ਹਾਂ। ਇਸ ਖੁਲਾਸੇ ਦੇ ਵਿੱਚ ਤੁਹਾਨੂੰ ਅਸੀਂ ਉਹ ਦਸਤਾਵੇਜ਼ ਦਿਖਾਵਾਂਗੇ ਜਿਹੜੇ ਦਸਤਾਵੇਜ਼ਾਂ ਦੇ ਆਧਾਰ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਾਜਵਿੰਦਰ ਸਿੰਘ ਧਰਮਕੋਟ ਹੋਣਾਂ ਦੇ ਵੱਲੋਂ ਕਰਮਜੀਤ ਅਨਮੋਲ, ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਤੇ ਵੱਡੇ ਫਿਲਮ ਐਕਟਰ ਵੀ ਨੇ, ਉਹਨਾਂ ਦੀ ਜਿਹੜੀ ਹੈਗੀ ਆ ਉਮੀਦਵਾਰੀ ਤੇ ਇਤਰਾਜ਼ ਜਤਾਇਆ ਗਿਆ ਹੈ। ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਵਧੀਕ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਜਿਹੜੀ ਹੈਗੀ ਆ ਇੱਕ ਦਰਖਾਸਤ ਜਿਹੜੀ ਹੈਗੀ ਆ ਉਹ ਸਬੂਤਾਂ ਦੇ ਸਮੇਤ, ਦਸਤਾਵੇਜ਼ਾਂ ਦੇ ਸਮੇਤ ਜਿਹੜੀ ਆ ਉਹ ਪੇਸ਼ ਕੀਤੀ ਗਈ ਹੈ। ਕੀ ਇਤਰਾਜ਼ ਲਗਾਏ ਨੇ, ਇਹ ਵੀ ਅਸੀਂ ਦੱਸ ਦੇਵਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਾਜਵਿੰਦਰ ਸਿੰਘ ਧਰਮਕੋਟ ਹੋਣਾਂ ਦੇ ਵੱਲੋਂ ਕਰਮਜੀਤ ਅਨਮੋਲ ਹੋਣਾਂ ਦੀ ਜਾਤੀ ਦੇ ਪ੍ਰਤੀ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਆ ਇਤਰਾਜ਼ ਉਠਾਏ ਗਏ ਨੇ। ਉਹਨਾਂ ਦੇ ਵੱਲੋਂ ਉਹਨਾਂ ਦੇ ਕਰਮਜੀਤ ਅਨਮੋਲ ਹੋਣਾਂ ਦੇ ਸਕੂਲ ਦੇ ਸਰਟੀਫਿਕੇਟ, ਦਸਤਾਵੇਜ਼ ਜਿਹੜੇ ਹੈਗੇ ਨੇ, ਸਕੂਲ ਦੇ ਦਾਖਲਾ ਖਾਰਜ ਰਜਿਸਟਰ ਜਿਹੜੇ ਜਿਸ ਨੂੰ ਬੋਲਦੇ ਆ, ਉਸ ਦੀ RTI ਦੇ ਰਾਹੀਂ ਜਿਹੜੀ ਹੈਗੀ ਕਾਪੀ ਲਈ ਗਈ ਹੈਗੀ ਆ ਔਰ ਉਸ ਦੇ ਵਿੱਚ ਉਹਨਾਂ ਦੀ ਜਾਤੀ ਪ੍ਰਤੀ ਜੋ ਵੀ ਜਿਹੜੇ ਹੈਗੇ ਖੁਲਾਸੇ ਹੋਏ ਨੇ ਉਹ ਬੜੇ ਹੈਰਾਨੀਜਨਕ ਨੇ। ਤਾਂ ਕਰਮਜੀਤ ਅਨਮੋਲ ਹੋਣਾਂ ਦੇ ਵੱਲੋਂ SC caste ਜਿਹੜਾ ਹੈਗਾ ਸਰਟੀਫਿਕੇਟ ਬਣਾ ਕੇ ਫਰੀਦਕੋਟ ਲੋਕ ਸਭਾ ਤੋਂ ਅਨੁਸੂਚਿਤ ਜਾਤੀ ਰਾਖਵਾਂ ਜੋ ਲੋਕ ਸਭਾ ਹਲਕਾ, ਇੱਥੋਂ ਆਪਣੀ ਉਮੀਦਵਾਰੀ ਜਤਾਈ ਗਈ ਹੈਗੀ ਆ। ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਹੈਗੀ ਹੈ। ਤੇ ਦੂਸਰੇ ਪਾਸੇ ਜੋ ਜੋ ਡਾਕੂਮੈਂਟ ਨਿਕਲ ਕੇ ਸਾਹਮਣੇ ਆਏ ਨੇ, ਜੋ ਦਸਤਾਵੇਜ਼ ਜਿਹੜੇ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਅੱਜ ਫਰੀਦਕੋਟ ਦੇ ਵਧੀਕ ਡਿਪਟੀ ਕਮਿਸ਼ਨਰ ਨੂੰ ਜਿਹੜੇ ਸੌਂਪੇ ਨੇ ਔਰ ਉਸ ਦੇ ਨਾਲ ਜਿਹੜੀ ਹੈਗੀ ਜੋ ਸ਼ਿਕਾਇਤ ਹੈ ਇਲੈਕਸ਼ਨ ਕਮਿਸ਼ਨ ਦੇ ਨਾਮ ਤੇ ਜਿਹੜੀ ਹੈਗੀ ਆ ਉਹਨਾਂ ਨੂੰ ਜਿਹੜੀ ਉਹ ਸੌਂਪੀ ਗਈ ਹੈਗੀ ਆ, ਉਹਦੇ ਵਿੱਚ ਉਹ ਦਰਸਾਏ ਗਏ ਨੇ। ਉਹਨਾਂ ਦੇ ਵਿੱਚ ਸਾਫ਼ ਤੌਰ ਤੇ ਕਰਮਜੀਤ ਅਨਮੋਲ ਦੀ ਜਿਹੜੀ ਹੈਗੀ ਹੈ ਜਾਤੀ ਹੈ ਉਹ ਮਰਾਸੀ ਭਾਈਚਾਰੇ ਦੇ ਨਾਲ ਸੰਬੰਧਿਤ ਦੱਸੀ ਜਾ ਰਹੀ ਲਿਖੀ ਹੈਗੀ ਹੈ ਔਰ ਜਿਸ ਨੂੰ ਪੂਰਾ ਪਰਪੱਕ ਕਰਦੇ ਨੇ ਸਕੂਲ ਦੇ ਸਰਟੀਫਿਕੇਟ, ਸਕੂਲ ਦੇ ਜਿਹੜੇ ਜੋ ਦਸਤਾਵੇਜ਼ ਜੋ ਸਕੂਲ ਦੇ ਪ੍ਰਬੰਧਕਾਂ ਦੇ ਵੱਲੋਂ ਮੁਹੱਈਆ ਕਰਵਾਏ ਗਏ ਨੇ। ਇਹ ਦਸਤਾਵੇਜ਼ ਪਿੰਡ ਜਲਾਲ ਦੇ ਜਿਹੜੇ ਹੈਗੇ ਸਕੂਲ ਦੇ ਵੱਲੋਂ ਉਹ ਮੁਹੱਈਆ ਕਰਵਾਏ ਗਏ ਨੇ ਔਰ ਜਿਹੜੇ ਹੈਗੇ ਆ ਕਾਫੀ ਪੁਰਾਣੀ ਰਿਕਾਰਡ ਇਸ ਸਕੂਲ ਦਾ ਜਿਹੜਾ ਹੈਗਾ ਉਹ ਸ਼ੋਅ ਜਿਹੜਾ ਹੈਗਾ ਉਹ ਦਿਖਾਇਆ ਗਿਆ ਹੈਗਾ। ਜਦੋਂ ਕਰਮਜੀਤ ਅਨਮੋਲ ਹੋਣਾਂ ਨੇ ਮਿਡਲ ਸਕੂਲ ਦੇ ਵਿੱਚ ਦਾਖਲਾ ਲਿਆ ਸੀਗਾ ਤਾਂ ਮਿਡਲ ਸਕੂਲ 6ਵੀਂ ਤੋਂ ਲੈ ਕੇ 8ਵੀਂ ਤੱਕ ਦੀ ਜਿਹੜੀ ਹੈਗੀ ਹੈ ਪੜ੍ਹਾਈ ਉੱਥੇ ਪੂਰੀ ਕੀਤੀ ਸੀ ਔਰ 9ਵੀਂ ਪਾਸ ਆਊਟ ਹੋਏ ਸੀ। ਤਾਂ ਉਹ 9ਵੀਂ ਪਾਸ ਆਊਟ ਦੇ ਜਿਹੜਾ ਜੋ ਸਕੂਲ ਦੇ ਵਿੱਚੋਂ ਸਰਟੀਫਿਕੇਟ ਕੱਟਿਆ ਗਿਆ ਔਰ ਜੋ 6ਵੀਂ ਦੇ ਵਿੱਚ ਆ ਕੇ ਉਹਨਾਂ ਨੇ ਦਾਖਲਾ ਲਿਆ ਸੀ, ਉਹਦੇ ਉੱਪਰ ਇਹਨਾਂ ਦੀ ਕਾਸਟ ਜਿਹੜੀ ਹੈਗੀ ਆ ਉਹ ਮਰਾਸੀ ਜਿਹੜੀ ਹੈਗੀ ਆ ਉਹ ਮਰਾਸੀ ਭਾਈਚਾਰੇ ਦੇ ਨਾਲ ਸੰਬੰਧ ਜਿਹੜੀ ਹੈ ਉਹ ਦਰਸਾਈ ਗਈ ਹੈਗੀ ਹੈ। ਤਾਂ ਇਸੇ ਨੂੰ ਢਾਲ ਬਣਾ ਕੇ, ਇਸੇ ਨੂੰ ਜਿਹੜਾ ਹੈਗਾ ਮੁੱਦਾ ਬਣਾ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਾਜਵਿੰਦਰ ਸਿੰਘ ਧਰਮਕੋਟ ਹੋਣਾਂ ਦੇ ਵੱਲੋਂ ਜਿਹੜਾ ਹੈਗਾ ਇੱਕ ਦਰਖਾਸਤ ਜਿਹੜੀ ਹੈਗੀ ਹੈ ਵਧੀਕ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਇਲੈਕਸ਼ਨ ਕਮਿਸ਼ਨ ਦੇ ਨਾਮ ਜਿਹੜੀ ਹੈ ਉਹ ਸੌਂਪੀ ਗਈ ਹੈ ਔਰ ਨਾਲ ਦੀ ਨਾਲ ਉਹਨਾਂ ਨੇ ਇੱਕ ਕਾਪੀ ਜ਼ਿਲ੍ਹੇ ਦੇ SSP ਦੇ ਨਾਮ ਵੀ ਸੌਂਪੀ ਹੈਗੀ ਆ, ਤਾਂ ਕਿ ਇਹਨਾਂ ਦੇ ਖਿਲਾਫ ਅਪਰਾਧਿਕ ਕਾਰਵਾਈ ਜਿਹੜੀ ਉਹ ਹੋ ਸਕੇ। ਔਰ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਮੰਗ ਉਠਾਈ ਹੈਗੀ ਹੈ ਕਿ ਜਿਨ੍ਹਾਂ ਨੇ ਕਰਮਜੀਤ ਅਨਮੋਲ ਦਾ ਜਿਹੜੇ ਅਧਿਕਾਰੀਆਂ ਨੇ SC certificate ਬਣਾ ਕੇ ਦਿੱਤਾ ਹੈ, ਉਹਨਾਂ ਦੀ ਵੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਜਿਨ੍ਹਾਂ ਨੇ ਉਹ ਦਸਤਾਵੇਜ਼ ਤਸਦੀਕ ਕੀਤੇ ਨੇ, ਉਹਨਾਂ ਦੀ ਵੀ ਕਾਰਵਾਈ ਹੋਣੀ ਚਾਹੀਦੀ ਹੈ। ਫਿਲਹਾਲ ਜਿਹੜੀ ਹੈਗੀ ਆ ਇਲੈਕਸ਼ਨ ਕਮਿਸ਼ਨ ਇਸ ਤੇ ਕੀ ਸੰਗਿਆਨ ਲੈਂਦਾ ਹੈ, ਇਹ ਹਾਲੇ ਵੇਖਣ ਵਾਲਾ ਵਿਸ਼ਾ ਹੋਏਗਾ। ਪਰ ਇੱਕ ਵਾਰ ਇਸ ਤਰ੍ਹਾਂ ਦੇ ਦਸਤਾਵੇਜ਼ ਜਦੋਂ ਸਾਹਮਣੇ ਆ ਜਾਣ ਤੇ ਉਹਨਾਂ ਦਸਤਾਵੇਜ਼ਾਂ ਦੇ ਨਾਲ ਦੀ ਭਰੋਸੇਯੋਗਤਾ ਕਿੰਨੀ ਕੁ ਹੈ, ਉਹ ਦਸਤਾਵੇਜ਼ ਕਿੰਨੇ ਕੁ ਸਹੀ ਨੇ, ਇਹ ਜਿਹੜਾ ਹੈਗਾ ਜਾਂਚ ਦਾ ਵਿਸ਼ਾ ਹੈ। ਔਰ ਜੋ ਕਰਮਜੀਤ ਅਨਮੋਲ ਹੋਰਾਂ ਦੇ ਵੱਲੋਂ ਆਪਣੇ ਦਸਤਾਵੇਜ਼ ਜਿਹੜੇ ਇਲੈਕਸ਼ਨ ਕਮਿਸ਼ਨ ਨੂੰ ਜਮ੍ਹਾਂ ਕਰਵਾਏ ਗਏ ਨੇ, ਉਹ ਕਿੰਨੇ ਕੁ ਭਰੋਸੇਯੋਗ ਨੇ, ਇਹ ਵੀ ਜਾਂਚ ਦਾ ਵਿਸ਼ਾ ਹੈਗਾ। ਔਰ ਪਰ ਅਕਾਲੀ ਦਲ ਦੇ ਵੱਲੋਂ ਇੱਕ ਵੱਡਾ ਵਾਰ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਉੱਪਰ ਕੀਤਾ ਗਿਆ। ਹੁਣ ਵੇਖਣਾ ਹੋਏਗਾ ਕਿ ਅੱਗੇ ਇਲੈਕਸ਼ਨ ਕਮਿਸ਼ਨ ਇਸ ਤੇ ਕੀ ਸੰਗਿਆਨ ਲੈਂਦਾ, ਕੀ ਕਾਰਵਾਈ ਕਰਦਾ ਜਾਂ ਕੀ ਇਸ ਦਾ ਜਿਹੜਾ ਹੈ ਸੱਚ ਨਿਕਲ ਕੇ ਸਾਹਮਣੇ ਆਉਂਦਾ। ਕਰਮਜੀਤ ਅਨਮੋਲ ਚੋਣ ਲੜ ਪਾਉਂਦੇ ਨੇ ਜਾਂ ਉਹਨਾਂ ਦੀ ਉਮੀਦਵਾਰੀ ਨੂੰ ਜਿਹੜਾ ਹੈਗਾ ਕੋਈ ਨੁਕਸਾਨ ਪਹੁੰਚੇਗਾ, ਇਹ ਹਾਲੇ ਵੇਖਣਾ ਬਾਕੀ ਹੋਵੇਗਾ। ਪਰ ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਵੱਲੋਂ ਜਿਸ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ ਨੇ, ਉਹ ਕਾਫੀ ਗੰਭੀਰ ਨੇ। ਤੁਹਾਨੂੰ ਅਸੀਂ ਸੁਣਾਉਂਦੇ ਹਾਂ ਕਿ ਕਰਮਜੀਤ ਅਨਮੋਲ ਹੋਰਾਂ ਦੇ ਕਿਹੜੇ-ਕਿਹੜੇ ਦਸਤਾਵੇਜ਼ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਜਿਹੜੇ ਹੈਗੇ ਆ ਉਹ ਇਲੈਕਸ਼ਨ ਕਮਿਸ਼ਨ ਨੂੰ ਵਧੀਕ ਕਮਿਸ਼ਨਰ ਫਰੀਦਕੋਟ ਦੇ ਰਾਹੀਂ ਭੇਜੇ ਨੇ ਔਰ ਆਪਣੀ ਦਰਖਾਸਤ ਦੇ ਵਿੱਚ ਉਹਨਾਂ ਨੇ ਕੀ ਲਿਖਿਆ ਹੈ ਤੇ ਅਸੀਂ ਤੁਹਾਨੂੰ ਦਿਖਾਉਂਦੇ ਵੀ ਹਾਂ ਤੇ ਸੁਣਾਉਂਦੇ ਵੀ ਹਾਂ। ਆਓ ਵੇਖਦੇ ਹਾਂ ਇਹ ਪੂਰੀ ਵੀਡੀਓ।
ਅਸੀਂ ਮਾਨਯੋਗ ADC ਸਾਹਿਬ ਨੂੰ ਅੱਜ ਜੋ ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਰਿਜ਼ਰਵ ਤੋਂ ਉਮੀਦਵਾਰ ਨੇ, ਉਹਨਾਂ ਦੇ ਖਿਲਾਫ ਉਹਨਾਂ ਨੇ ਜੋ ਗਲਤ ਝੂਠਾ ਜਾਤੀ ਸਰਟੀਫਿਕੇਟ ਬਣਾ ਕੇ ਗੁੰਮਰਾਹ ਕਰਕੇ ਉਮੀਦਵਾਰ ਦੇ ਕਾਗਜ਼ ਦਾਖਲ ਕੀਤੇ ਹਨ, ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਦੇ ਨੂੰ ਲੈ ਕੇ ਔਰ ਵਿਦ ਸਬੂਤ ਅਸੀਂ ADC ਸਾਹਿਬ ਨੂੰ ਅੱਜ ਇੱਕ ਐਪਲੀਕੇਸ਼ਨ ਦਿੱਤੀ ਹੈ ਕਿ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾ ਸਕੇ ਔਰ ਜੋ ਵੀ ਇਹਦੇ ਵਿੱਚ ਇਨਵੋਲਵ ਹੈ, ਉਹਨਾਂ ਦਾ ਝੂਠਾ ਜਾਤੀ ਸਰਟੀਫਿਕੇਟ ਬਣਾਉਣ ਦੇ ਵਿੱਚ ਉਹਨਾਂ ਤੇ ਬਣਦੀ ਕਾਰਵਾਈ ਕਰਕੇ ਉਹਨਾਂ ਤੇ ਪਰਚਾ ਕੱਟਿਆ ਜਾਵੇ। ਉਹ ਇਸ ਤੋਂ ਇਲਾਵਾ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਇਹ ਰਿਜ਼ਰਵ ਜਿਹੜੀ ਸੀਟ ਹੈ, ਇਹਦੇ ਤੇ ਰਿਜ਼ਰਵ ਕੈਟਾਗਰੀ ਦਾ ਹੱਕ ਮਾਰਨ ਦੇ ਲਈ, ਹੱਕ ਮਾਰਨ ਦੀ ਨੀਤ ਨਾਲ ਇਹ ਜੋ ਭਗਵੰਤ ਮਾਨ ਸਾਹਿਬ ਦੇ ਅਤੀ ਨਜ਼ਦੀਕੀ ਨੇ ਕਰਮਜੀਤ ਅਨਮੋਲ, ਇਹਨਾਂ ਨੇ ਝੂਠਾ ਜਾਤੀ ਸਰਟੀਫਿਕੇਟ ਬਣਾ ਕੇ ਇਹ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਇਹ ਉਮੀਦਵਾਰ ਜਿਹੜਾ ਉਹ ਬਣੇ ਨੇ ਤੇ ਮੈਂ ਚਾਹੁੰਦਾ ਕਿ ਉਹਨਾਂ ਦੀ ਜਿਹੜੀ ਹੈ ਉਮੀਦਵਾਰੀ ਵੀ ਰੱਦ ਹੋਵੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕੇ।
ਅੱਜ ਅਸੀਂ ਸਾਰੇ ਮਿਲੇ ਹਾਂ ਜੀ। ਰਾਜਵਿੰਦਰ ਸਿੰਘ ਜੀ ਹੈ, ਸਰਦਾਰ ਮਨਤਾਰ ਸਿੰਘ ਬਰਾੜ ਹੈ, ਜਿਹੜੇ ਰਾਜਵਿੰਦਰ ਸਿੰਘ ਦੇ ਇਲੈਕਸ਼ਨ ਏਜੰਟ ਵੀ ਹੈ। ਜਿਸ ਦਿਨ ਕਾਗਜ਼ਾਂ ਦੀ ਆਬਜੈਕਸ਼ਨ ਦੀ ਮਿਤੀ ਸੀ, ਉਸ ਦਿਨ ਸਾਡੇ ਕੈਂਡੀਡੇਟ ਦੇ ਬਿਹਾਫ ਤੇ ਬਰਾੜ ਸਾਹਿਬ ਨੇ ਇੱਕ ਆਬਜੈਕਸ਼ਨ ਫਾਈਲ ਕੀਤਾ ਸੀ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ ਕਰਮਜੀਤ ਅਨਮੋਲ, ਉਹ ਇੱਕ ਰਿਜ਼ਰਵ ਹਲਕੇ ਤੋਂ ਇਲੈਕਸ਼ਨ ਲੜ ਰਿਹਾ ਹੈ, ਜਦੋਂ ਕਿ ਉਹ SC community ਨੂੰ ਬਿਲੋਂਗ ਨਹੀਂ ਕਰਦਾ, ਉਹ ਮਰਾਸੀ ਭਾਈਚਾਰੇ ਨੂੰ ਬਿਲੋਂਗ ਕਰਦਾ, ਜਿਹੜੀ ਕਿ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ ਪੰਜਾਬ ਦੇ ਨੋਟੀਫਿਕੇਸ਼ਨ ਦੇ ਹਿਸਾਬ ਨਾਲ BC community ਚ ਆਉਂਦੀ। ਸਾਨੂੰ ਇਹ ਸੂਚਨਾ ਮਿਲੀ ਸੀ ਕਿ ਇਹਦਾ ਸਕੂਲ ਦਾ ਦਾਖਲਾ ਤੇ ਖਾਰਜ ਰਜਿਸਟਰ ਹੈ ਜਿਹੜਾ, ਉਹਦੇ ਵਿੱਚ ਦਰਜ ਹੈ, ਜਿਸ ਦਿਨ ਇਹ ਸਕੂਲ ਦੇ ਵਿੱਚ ਦਾਖਲਾ ਲੈਂਦਾ ਹੈ, ਉਹਦੇ ਵਿੱਚ ਵੀ ਦਰਜ ਹੈ ਕਿ ਇਹ ਮਰਾਸੀ ਭਾਈਚਾਰੇ ਨੂੰ ਬਿਲੋਂਗ ਕਰਦਾ ਹੈ, ਇਹਦੀ ਜਾਤੀ ਮਰਾਸੀ ਹੈ। ਜਿਸ ਦਿਨ ਇਹ ਸਕੂਲ ਛੱਡਦਾ ਹੈ, ਉਸ ਦਿਨ ਵੀ ਸਕੂਲ ਲੀਵਿੰਗ ਸਰਟੀਫਿਕੇਟ ਵੇਲੇ ਉਹ ਸਕੂਲ ਖਾਰਜ ਰਜਿਸਟਰ 'ਚ ਦਰਜ ਹੈ ਕਿ ਇਹ ਮਰਾਸੀ ਭਾਈਚਾਰੇ ਨੂੰ, ਮਰਾਸੀ ਜਾਤੀ ਨੂੰ ਬਿਲੋਂਗ ਕਰਦਾ ਹੈ। ਅਸੀਂ ਡਿਪਟੀ ਕਮਿਸ਼ਨਰ, ਜਿਹੜਾ ਕਿ ਸਾਡਾ ਡਿਸਟ੍ਰਿਕਟ ਇਲੈਕਸ਼ਨ ਅਫਸਰ ਵੀ ਹੈ, ਉਹਨੂੰ ਇਹ ਕੰਪਲੇਂਟ ਦਿੱਤੀ ਸੀ ਕਿ ਨਾ ਇਹਦਾ ਸਕੂਲ ਚੋਂ ਇਹਦਾ ਓਰੀਜਨਲ ਰਿਕਾਰਡ ਮੰਗਾਇਆ ਜਾਵੇ, ਇਹਦੇ ਕਾਗਜ਼ ਰੱਦ ਕੀਤੇ ਜਾਣ, ਕਿਉਂਕਿ ਇਹ ਕਿਸੇ ਜੈਨੂਇਨ SC ਭਾਈਚਾਰੇ, ਮਜ਼੍ਹਬੀ ਸਿੱਖ ਭਾਈਚਾਰੇ ਦਾ ਹੱਕ ਮਾਰ ਰਿਹਾ ਇਹ। ਇਹ ਕਿਉਂਕਿ ਸਿਰਫ ਇਹ ਭਗਵੰਤ ਮਾਨ ਦਾ ਇੱਕ ਮਿੱਤਰ ਹੋਣ ਦੇ ਨਾਤੇ ਮਰਾਸੀ ਜਾਤੀ ਦੇ ਬੰਦੇ ਨੂੰ ਇੱਥੇ SC ਭਾਈਚਾਰੇ ਵਾਲੀ ਸੀਟ ਤੇ ਲੜਾਇਆ ਜਾ ਰਿਹਾ ਹੈ। ਇਹ ਸਰਕਾਰ ਦੀ ਸਾਰੀ ਇਹ ਸ਼ੜਯੰਤਰ ਸਰਕਾਰ ਨੇ ਰਚਿਆ। ਚਲੋ, ਅਫਸਰ ਉਦੋਂ ਸਰਕਾਰ ਦੇ ਪ੍ਰੈਸ਼ਰ ਥੱਲੇ ਸੀ, ਸਾਡੀ ਇੱਕ ਨਾ ਸੁਣੀ, ਇਹਦੇ ਕਾਗਜ਼ ਉਹਨਾਂ ਨੇ ਐਕਸੈਪਟ ਕਰ ਲਏ। ਅਸੀਂ ਮੁੜ ਕੇ ਕਿਸੇ ਸੱਜਣ ਨੇ RTI ਦੇ ਵਿੱਚ ਜਾਣਕਾਰੀ ਮੰਗੀ ਇਹਦੇ ਸਕੂਲ ਤੋਂ। ਸਕੂਲ ਹੈ ਜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਲਾਲ, ਜ਼ਿਲ੍ਹਾ ਬਠਿੰਡਾ। RTI act 2005 ਅਧੀਨ ਜਾਣਕਾਰੀ ਦੇਣ ਸੰਬੰਧੀ ਇੱਕ ਐਪਲੀਕੇਸ਼ਨ ਪਾਈ ਗਈ ਤੇ ਜਾਣਕਾਰੀ ਆਈ ਹੈ, ਇਹ ਪਾਈ ਗਈ ਜੀ 21/5/2024 ਨੂੰ। ਅੱਜ 24 ਤਰੀਕ ਹੈ। 21/5/2024 ਨੂੰ RTI 'ਚ ਐਪਲੀਕੇਸ਼ਨ ਮੰਗੀ ਗਈ ਕਿ ਇੱਕ ਤਾਂ ਇਹਦੇ ਸਕੂਲ ਦਾ ਜਿਹੜਾ ਦਾਖਲਾ ਰਜਿਸਟਰ ਹੈ, ਖਾਰਜ ਰਜਿਸਟਰ ਹੈ, ਉਹਦੀ ਸਾਨੂੰ ਕਾਪੀ ਦਿੱਤੀ ਜਾਵੇ ਤੇ ਕਿਹੜੇ ਸਾਲ ਤੋਂ ਕਿਹੜੇ ਸਾਲ ਤੱਕ ਉਹ ਸਕੂਲ ਦੇ ਵਿੱਚ ਪੜ੍ਹਿਆ, ਉਹਦੀ ਜਾਣਕਾਰੀ ਸਾਨੂੰ ਦਿੱਤੀ ਜਾਵੇ। ਸਾਨੂੰ ਸਾਰੀ RTI ਦੇ ਵਿੱਚ ਉਹ ਸਕੂਲ ਦੇ ਜਿਹੜੇ ਪ੍ਰਿੰਸੀਪਲ ਹੈ, ਸ਼ਾਇਦ ਕਰਮਜੀਤ ਕੁਮਾਰ ਉਹਨਾਂ ਦਾ ਨਾਂ, ਸਾਈਨਾਂ ਤੋਂ ਤਾਂ ਇਹੀ ਲੱਗ ਰਿਹਾ, 21/5/2024 ਨੂੰ ਹੀ ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ। ਆਹ ਦੋਨੋਂ ਨੱਥੀ ਅਸੀਂ ਕਾਗਜ਼ ਨਾਲ ਕੀਤੇ ਆ ਇਸ ਸਾਡੀ ਕੰਪਲੇਂਟ ਦੇ। ਆਹ ਦੇਖੋ, ਜਿਸ ਦਿਨ ਇਹ ਦਾਖਲ ਹੁੰਦਾ ਹੈ, ਹੁਣ ਮੈਂ ਤੁਹਾਨੂੰ ਕਾਗਜ਼ ਦਿਖਾ ਦਿਆਂ, ਥੋੜਾ ਪਿੱਛੇ ਕਰ ਲਊ ਤਾਂ। ਆਹ ਜਿਸ ਦਿਨ ਦਾਖਲ ਹੁੰਦਾ ਹੈ, ਇਹ ਇਹਦਾ ਦਾਖਲਾ ਰਜਿਸਟਰ ਹੈ। ਨਾਮ ਕਰਮਜੀਤ ਸਿੰਘ, ਜਨਮ ਤਿਥੀ 2/1/1972, ਜਾਤੀ ਮਰਾਸੀ, ਫਾਦਰਸ ਨੇਮ ਸਾਧੂ ਸਿੰਘ, ਜਾਤੀ ਮਰਾਸੀ, ਕਿੱਤਾ ਜਿਹੜਾ ਖੇਤੀ, ਤੇ ਦਾਖਲ ਹੋਣ ਦੀ ਕਲਾਸ ਹੈ ਜਿਹੜੀ ਉਹ 6ਵੀਂ, 6ਵੀਂ ਚ ਇੱਥੇ ਦਾਖਲ ਹੋਇਆ। ਹੁਣ ਆ ਗਿਆ ਇਹਦਾ ਸਕੂਲ ਲੀਵਿੰਗ ਵਾਲੀ ਗੱਲ।
ਆਹ ਉਹਦਾ ਸਕੂਲ ਲੀਵਿੰਗ ਵਾਲਾ ਦਾਖਲਾ ਰਜਿਸਟਰ ਦੇ ਵਿੱਚੋਂ ਉਹਨਾਂ ਨੇ RTI 'ਚ ਦਿੱਤਾ ਹੈ। ਕਰਮਜੀਤ ਸਿੰਘ, ਆ ਉਹਦੀ ਜਨਮ ਤਿਥੀ ਆ ਗਈ, ਸਾਧੂ ਸਿੰਘ ਬਾਪ ਦਾ ਨਾਂ, ਜਾਤੀ ਮਰਾਸੀ, ਕਿੱਤਾ ਇੱਥੇ ਮਜ਼ਦੂਰੀ ਇਹਨਾਂ ਨੇ ਕੀਤਾ, ਰਿਹਾਇਸ਼ ਜਲਾਲ, 9ਵੀਂ ਕਲਾਸ ਦੇ ਵਿੱਚ ਛੱਡਿਆ, ਸਕੂਲ ਲੀਵਿੰਗ ਸਰਟੀਫਿਕੇਟ ਦੇਣ ਦੀ ਤਿਥੀ 5/5/88। ਸੋ ਇਹ ਸਕੂਲ ਦੇ ਵਿੱਚ ਪੜ੍ਹਿਆ ਜੀ 1/8/84 ਤੋਂ 5/5/88 ਤੱਕ। ਸੋ ਦੋਨੋਂ ਜਿਹੜੇ ਇਹਦੇ ਦਾਖਲ ਹੋਣ ਵੇਲੇ ਦਾ ਰਜਿਸਟਰ ਹੈ, ਸਕੂਲ ਛੱਡਣ ਵੇਲੇ ਦਾ ਰਜਿਸਟਰ ਹੈ, ਦੋਨੋਂ ਦੀਆਂ ਕਾਪੀਆਂ RTI ਦੇ ਵਿੱਚ ਲਿੱਤੀਆਂ ਗਈਆਂ ਤੇ ਦੋਨਾਂ ਦੇ ਵਿੱਚ ਇਹਦੀ ਜਾਤੀ ਮਰਾਸੀ ਦਰਸਾਈ ਗਈ ਹੈ। ਫਿਰ ਇਹ SC ਭਾਈਚਾਰਾ, ਜਿਹੜੀ ਸਾਡੀ ਰਿਜ਼ਰਵ ਸੀਟ ਹੈ ਮਜ਼ਹਬੀ ਸਿੱਖ ਭਾਈਚਾਰੇ ਵਾਸਤੇ, ਉੱਥੇ ਕਿਵੇਂ ਲੜ ਸਕਦਾ? ਉਹ ਇੱਕ ਫੇਕ ਜਿਹੜਾ ਸਰਟੀਫਿਕੇਟ ਬਣਾਇਆ ਗਿਆ SC ਭਾਈਚਾਰੇ ਦਾ, SC ਦਾ ਇੱਕ ਸ਼ਡਿਊਲ ਕਾਸਟ ਦਾ ਫੇਕ ਸਰਟੀਫਿਕੇਟ ਇਹਨੇ ਬਣਾਇਆ। ਉਹਦੇ ਬਾਰੇ ਕੰਪਲੇਂਟ ਅੱਜ ਰਾਜਵਿੰਦਰ ਸਿੰਘ ਹੋਰਾਂ ਨੇ ਦਿੱਤੀ ਹੈ ਕਿ ਇਹਦਾ ਫੇਕ ਸਰਟੀਫਿਕੇਟ ਹੈ ਜਿਹਨੇ ਬਣਾਇਆ। ਇੱਕ ਕਾਪੀ ਇਸ ਕੰਪਲੇਂਟ ਦੀ ਅਸੀਂ ਕਿਹਾ ਇਲੈਕਸ਼ਨ ਕਮਿਸ਼ਨ ਨੂੰ ਭੇਜੀ ਜਾਵੇ, ਇੱਕ ਕਾਪੀ ਜ਼ਿਲ੍ਹੇ ਦੇ SSP ਨੂੰ ਭੇਜੀ ਜਾਵੇ। ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਇਹਨੇ ਫੇਕ SC certificate ਬਣਾਇਆ, ਇੱਕ SC ਭਾਈਚਾਰੇ ਦਾ ਹੱਕ ਮਾਰਿਆ। ਜਿਹੜੇ ਜਿਹੜੇ ਲੋਕ ਇਹਦੇ ਸਹਾਈ ਹੋਏ ਐ ਸਰਟੀਫਿਕੇਟ ਬਣਾਉਣ ਦੇ ਵਿੱਚ, ਜਿਹੜੇ ਜਿਹੜੇ ਲੋਕ, ਚਾਹੇ ਉਹ ਕੋਈ ਅਫਸਰ ਹੈ, ਚਾਹੇ ਸਿਆਸੀ ਬੰਦੇ ਹੈ, ਜਿਹੜਾ ਵੀ ਅਫਸਰ ਜਾਂ ਸਿਆਸੀ ਬੰਦਾ ਇਹਦੇ ਵਿੱਚ ਇਨਵੋਲਵਡ ਹੈ, ਉਹਦੇ ਖਿਲਾਫ ਕਾਰਵਾਈ ਹੋਵੇ। ਜਿਹੜੇ ਅਫਸਰਾਂ ਨੇ ਇਹ ਤੱਥ ਸਾਹਮਣੇ ਹੋਣ ਦੇ ਬਾਵਜੂਦ ਉਹਦੇ ਨੋਮੀਨੇਸ਼ਨ ਪੇਪਰਸ ਐਕਸੈਪਟ ਕੀਤੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇੱਕ ਗੱਲ ਹੋਰ ਮੈਂ ਬੇਨਤੀ ਕਰਨੀ ਚਾਹੁੰਦਾ ਅੱਜ ਤੁਹਾਡੇ ਰਾਹੀਂ ਫਰੀਦਕੋਟ ਹਲਕੇ ਦੇ ਵੋਟਰਾਂ ਨੂੰ, ਸੰਗਤਾਂ ਨੂੰ, ਖਾਸ ਤੌਰ ਤੇ ਸਾਡੇ SC ਭਾਈਚਾਰੇ ਦੇ ਭਰਾਵਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ, ਇਹਨੇ ਤੁਹਾਡਾ ਹੱਕ ਮਾਰਿਆ ਹੈ। SC ਭਾਈਚਾਰੇ ਨਾਲ ਸੰਬੰਧ ਨਹੀਂ, ਆ ਪ੍ਰੂਫ ਆਪਣੇ ਕੋਲੇ ਆ ਗਿਆ, ਸਰਕਾਰੀ ਪ੍ਰੂਫ ਹੈ, RTI ਦੇ ਵਿੱਚ ਆਏ ਹੈ। ਇਹਨੇ ਮਜ਼ਹਬੀ ਸਿੱਖ ਭਾਈਚਾਰੇ ਦਾ ਹੱਕ ਮਾਰਿਆ। ਇਹਦੇ ਤੇ ਕੰਪਲੇਂਟਾਂ ਕੱਲੀਆਂ ਅਸੀਂ ਨਹੀਂ, ਜਿੰਨੀਆਂ SC ਭਾਈਚਾਰੇ ਨਾਲ ਸੰਬੰਧਿਤ ਜਥੇਬੰਦੀਆਂ, ਉਸ ਦਿਨ ਵੀ ਕੰਪਲੇਂਟ ਆਈ ਸੀ ਤੇ ਹੁਣ ਵੀ ਕੰਪਲੇਂਟਾਂ ਆ ਰਹੀਆਂ। ਇਹ ਹਾਈ ਕੋਰਟ ਦੇ ਵਿੱਚ ਵੀ ਕੇਸ ਪਾਏ ਜਾ ਰਹੇ ਹੈ, ਕਿਉਂਕਿ ਜਦੋਂ ਕਲੀਅਰ ਹੈ ਸਰਟੀਫਿਕੇਟ ਇਹਦੇ ਕੋਲੇ ਸਕੂਲ ਦੇ ਵਿੱਚ ਜਿਹੜਾ ਦਰਜ ਹੈ ਉਹ ਮਰਾਸੀ ਭਾਈਚਾਰੇ ਦਾ ਹੈ, ਮਰਾਸੀ ਜਾਤੀ ਦਾ ਹੈ, ਫਿਰ ਇਹ SC ਭਾਈਚਾਰੇ ਵਾਲੀ ਸੀਟ ਤੇ ਕਿਵੇਂ ਲੜ ਸਕਦਾ ਹੈ? ਕਿਉਂਕਿ ਆਹ ਤੁਸੀਂ ਦੇਖੋ, ਆਹ ਗਵਰਨਮੈਂਟ ਆਫ ਪੰਜਾਬ ਦੀ ਨੋਟੀਫਿਕੇਸ਼ਨ ਹੈ, Government of Punjab the Social Justice and Empowerment of Minorities, 51 number ਤੇ ਮਰਾਸੀ, caste under BC/OBC, ਜਿਹੜੀਆਂ ਜਾਤੀਆਂ ਬੈਕਵਰਡ ਕਲਾਸ ਜਾਂ ਅਦਰ ਬੈਕਵਰਡ ਕਲਾਸ ਚ ਆਉਂਦੀਆਂ, ਉਹਨਾਂ ਦੀ ਲਿਸਟ ਗਵਰਨਮੈਂਟ ਆਫ ਪੰਜਾਬ the notification ਮੁਤਾਬਕ 51 ਨੰਬਰ ਤੇ ਮਰਾਸੀ ਆਉਂਦੇ ਆ। ਤੇ ਫਿਰ ਇਹ ਕਿਵੇਂ ਲੜ ਸਕਦਾ? ਇਹਦੇ ਜਿਹੜੇ ਇਹ ਕਾਗਜ਼ ਗਲਤ ਤਰੀਕੇ ਨਾਲ ਐਕਸੈਪਟ ਹੋਏ ਆ, ਇਹ ਹਾਈ ਕੋਰਟ ਦੇ ਵਿੱਚ ਉਹ ਰੱਦ ਹੋਣੇ ਆ। ਚੋਣ ਪ੍ਰਕਿਰਿਆ ਦੇ ਵਿੱਚ ਇਹਨੇ ਭਾਗ ਨਹੀਂ ਲੈ ਸਕਣਾ। ਚੋਣ ਪ੍ਰਕਿਰਿਆ ਇਹਨੇ ਵਿਸ਼ੀਏਟ ਕੀਤੀ ਹੈ। ਸਰਕਾਰੀ ਤੰਤਰ, ਸਰਕਾਰੀ ਜ਼ਬਰ, ਸਰਕਾਰੀ ਪ੍ਰੈਸ਼ਰ ਵਰਤ ਕੇ ਭਗਵੰਤ ਮਾਨ ਨੇ ਆਪਦੇ ਖਾਸ ਮਿੱਤਰ ਜਿਹਨੂੰ ਇਹ ਲੜਾਉਣਾ ਚਾਹੁੰਦਾ ਇੱਥੋਂ, ਉਹਦੇ ਕਾਗਜ਼ ਗਲਤ ਤਰੀਕੇ ਨਾਲ ਐਕਸੈਪਟ ਹੋਏ ਆ। ਇਹ ਹਾਈ ਕੋਰਟ ਦੇ ਵਿੱਚ ਕੇਸ ਜਾਣਾ ਤੇ ਇਹਦੀ ਨੋਮੀਨੇਸ਼ਨ ਹਾਈ ਕੋਰਟ ਦੇ ਵਿੱਚੋਂ ਰੱਦ ਹੋਊਗੀ। ਇਹ ਚੀਜ਼ ਮੈਂ ਸਾਰਿਆਂ ਦੇ ਸਾਹਮਣੇ ਰੱਖਣੀ ਚਾਹੁੰਦਾ।
6 ਦਿਨ ਬਾਕੀ ਰਹਿ ਗਏ, 6 ਦਿਨਾਂ ਦੇ ਵਿੱਚ ਤੁਸੀਂ ਇਹ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਹੋ ਜੂਗੀ ਜੇ ਨਹੀਂ ਹੁੰਦੀ?
ਅਸੀਂ ਹੁਣ ਕਾਨੂੰਨੀ, ਕਿਉਂਕਿ ਕਾਗਜ਼ ਸਾਡੇ ਹੱਥ 'ਚ ਕੱਲ੍ਹ ਆਏ ਆ, ਅਸੀਂ ਹੁਣ ਕਾਨੂੰਨੀ ਲੜਾਈ ਲੜਾਂਗੇ, ਕਿਉਂਕਿ ਓਰੀਜਨਲ ਡਾਕੂਮੈਂਟ ਸਾਡੇ ਕੋਲੇ RTI ਦੇ ਵਿੱਚ ਆਏ ਆ। 6 ਦਿਨਾਂ ਦੇ ਵਿੱਚ ਹੋਵੇ, ਮਹੀਨੇ ਦੇ ਵਿੱਚ ਹੋਵੇ, 2 ਮਹੀਨਿਆਂ ਦੇ ਵਿੱਚ ਹੋਵੇ, ਇਹ ਤੋਂ ਵੱਧ ਸਮਾਂ ਨਹੀਂ ਲੱਗਣਾ। ਇਹਦੀ ਇਲੈਕਸ਼ਨ ਪ੍ਰੋਸੈਸ ਜਿਹੜਾ ਹੈ, ਇਹਦਾ ਇਲੈਕਸ਼ਨ ਕੈਂਡੀਡੇਚਰ ਹੈ, ਉਹ ਸੈਟ ਅਸਾਈਡ ਹੋਣਾ ਹੀ ਹੋਣਾ ਹੈ। ਚਲੋ, ਉਹ ਇੱਕ ਵੱਖਰੀ ਗੱਲ ਹੈ।
ਰੱਦ ਕਰੋ ਸਰਟੀਫਿਕੇਟ ਵੀ।
ਮੈਂ ਸਾਰੀ ਚੀਜ਼ ਤੇ ਆਉਣਾ ਜੀ। ਉਹ ਇੱਕ ਵੱਖਰੀ ਗੱਲ ਹੈ ਕਿ ਠੀਕ ਹੈ, ਇਹਨੂੰ ਲੋਕਾਂ ਨੇ ਹੀ ਸੈਟ ਅਸਾਈਡ ਤੇ ਰੱਦ ਕਰ ਦੇਣਾ। ਉਦੂੰ ਗਾਂਹ ਜਾਣ ਦੀ ਸ਼ਾਇਦ ਲੋੜ ਨਾ ਪਵੇ, ਕਿਉਂਕਿ ਜੋ ਹਾਲਾਤ ਅੱਜ ਪੰਜਾਬ ਦੇ ਬਣੇ ਆ, ਪਿੰਡ ਪਿੰਡ, ਤੁਸੀਂ ਕੱਲ੍ਹ ਮੌੜ 'ਚ ਵੀ ਵੇਖਿਆ, ਮੁੱਖ ਮੰਤਰੀ ਦਾ ਜਿਸ ਤਰ੍ਹਾਂ ਨਾਲ ਵਿਰੋਧ ਹੋ ਰਿਹਾ ਭਗਵੰਤ ਮਾਨ ਦਾ। ਇਹ ਭਗਵੰਤ ਮਾਨ ਤੇ ਇਹਦੇ ਪਾਸ਼ੂ ਹੈ ਜਿਹੜੇ ਕਰਮਜੀਤ ਅਨਮੋਲ ਵਰਗੇ, ਇਹਨਾਂ ਨੇ ਜਿਨ੍ਹਾਂ ਨੇ ਖੇਡ ਬਣਾ ਰੱਖੀ ਹੈ, ਸਾਡੇ ਦਬੇ ਕੁਚਲੇ ਵਰਗਾਂ ਨੂੰ ਮਜ਼ਾਕ ਬਣਾ ਰੱਖਿਆ ਇਹਨਾਂ ਨੇ, ਉਹਨਾਂ ਦਾ ਹੱਕ ਮਾਰਨ ਤੇ ਹੋਏ ਪਏ ਹੈ, ਪੰਜਾਬੀਆਂ ਦਾ ਹੱਕ ਮਾਰਨ ਤੇ ਹੋਏ ਪਏ ਹੈ, ਦਲਿਤ ਭਾਈਚਾਰੇ ਦਾ ਹੱਕ ਮਾਰਨ ਤੇ ਹੋਏ ਪਏ ਹੈ। ਰਿਜੈਕਟ ਤਾਂ ਇਹਨੂੰ ਪੰਜਾਬ ਦੇ ਲੋਕਾਂ ਨੇ ਹੀ ਕਰ ਦੇਣਾ ਹੈ। ਪਰ ਜਿਨ੍ਹਾਂ ਨੇ ਇਹ ਗਲਤ ਸਰਟੀਫਿਕੇਟ ਬਣਾਇਆ, ਸਾਡੀ ਲੜਾਈ ਇਹ ਹੈ, ਕਿਉਂਕਿ ਇਹ ਬੁਰੀ ਤਰ੍ਹਾਂ ਨਾਲ ਹਾਰ ਰਿਹਾ ਇਹ, ਇੱਕ ਮੈਂ ਤੁਹਾਨੂੰ ਅੱਜ ਸਪਸ਼ਟ ਕਰ ਦਿਆਂ। ਪਰ ਸਾਡੀ ਲੜਾਈ ਇਹ ਹੈ ਕਿ ਜਿਨ੍ਹਾਂ ਨੇ ਹੱਕ ਮਾਰਿਆ, ਉਹ ਇਕੱਲੇ ਹਾਰਨੇ ਨਹੀਂ ਚਾਹੀਦੇ, ਉਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ। ਅਸੀਂ ਪਰਚਾ ਦਰਜ ਕਰਾਵਾਂਗੇ, ਨਾਲੇ ਕਰਮਜੀਤ ਅਨਮੋਲ ਤੇ ਕਰਾਵਾਂਗੇ, ਨਾਲੇ ਜਿਨ੍ਹਾਂ ਨੇ ਇਹਦਾ ਸਰਟੀਫਿਕੇਟ ਗਲਤ ਬਣਵਾਇਆ ਉਹਨਾਂ ਦਾ ਕਰਾਵਾਂਗੇ।